ਹਾਂਜੀ।
ਐਮ ਏ ਐਲ ਐਲ ਬੀ ਅਠਾਰਾਂ ਸੌ ਅਠਾਨਵੇਂ ਚ।
ਸੱਤ।
ਸੰਤ ਤੇਜਾ ਸਿੰਘ ਹੋਰੀ ਹਿਸਾਬ ਲਾ ਲਓ, ਕੋਈ ਮਾਂ ਦਾ ਲਾਲ ਹਿੰਦੁਸਤਾਨ 'ਚ ਹੈ ਹੀ ਨਹੀਂ ਸੀ ਪੜ੍ਹਿਆ।
ਜੀ।
ਅਠਾਰਾਂ ਸੌ ਅਠਾਨਵੇਂ 'ਚ ਉਦੋਂ ਅੰਗਰੇਜ਼ਾਂ ਨੇ ਨਾ ਛੇ ਸਟੇਟਾਂ ਦਾ ਹੈੱਡ ਲਾ ਤਾ।
ਹਾਂਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੜੇ ਵੱਡੇ ਭਾਗਾਂ ਦੀ ਗੱਲ ਹੁੰਦੀ ਹੈ ਜੇ ਜੀਵਨ ਦੇ ਵਿੱਚ ਕੁਝ ਸਮਾਂ ਕਿਸੇ ਪੂਰਨ ਪੁਰਖ ਦੀ ਸੰਗਤ ਪ੍ਰਾਪਤ ਹੋ ਸਕੇ, ਕਿਸੇ ਸੰਤ ਦਾ, gurmukh ਦਾ ਮਿਲਾਪ ਹੋ ਸਕੇ। ਜੇਕਰ ਜ਼ਿੰਦਗੀ ਦਾ ਇੱਕ ਵੱਡਾ ਭਾਗ ਕਿਸੇ ਸੰਤ ਦੇ ਨਾਲ ਬਤੀਤ ਹੋਵੇ ਅਤੇ ਉਸ ਸੰਤ ਦੀ ਸੰਗਤ ਦੇ ਵਿੱਚੋਂ ਅਧਿਆਤਮਿਕ ਗੁਣਾਂ ਦੀ ਪ੍ਰਾਪਤੀ ਹੋਵੇ, ਤਾਂ ਅਜਿਹੇ ਜੀਵਨ ਦੇ ਵਿੱਚੋਂ Gursikhi Di Mehak ਦਾ ਆਉਣਾ ਕੋਈ ਅਸੰਭਵ ਜਿਹੀ ਗੱਲ ਨਹੀਂ। ਸਾਡੇ ਬੜੇ ਵੱਡੇ ਭਾਗ ਹਨ ਜੋ ਅੱਜ ਅਸੀਂ ਦਸਮ ਪਿਤਾ ਦੀ ਧਰਤੀ ਪਾਉਂਟਾ ਸਾਹਿਬ ਵਿਖੇ ਪਹੁੰਚੇ ਹਾਂ। ਅਤੇ ਇੱਕ ਵੱਖਰੀ ਗੱਲ ਇਹ ਹੈ ਕਿ ਇੱਥੇ ਸਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਜੁੜੀ ਹੈ ਜਿਨ੍ਹਾਂ ਨੇ ਕਿ ਸੰਤ ਤੇਜਾ ਸਿੰਘ ਜੀ ਮਸਤੂਆਣੇ ਵਾਲਿਆਂ ਨਾਲ ਤੇਰਾਂ ਸਾਲ ਸੰਗਤ ਕੀਤੀ ਹੈ। ਸੋ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, waheguru ਦਾ, ਜੋ ਸਾਨੂੰ ਅਜਿਹੀ ਸ਼ਖਸੀਅਤ ਦਾ ਉਹਨਾਂ ਨੇ ਮੇਲ ਕਰਵਾਇਆ ਹੈ, ਜਿਨ੍ਹਾਂ ਦਾ ਨਾਮ ਬਾਬਾ ਗਿਆਨ ਸਿੰਘ ਜੀ ਹੈ ਅਤੇ ਉਹਨਾਂ ਨੇ ਸੰਤ ਤੇਜਾ ਸਿੰਘ ਜੀ ਦੇ ਨਾਲ ਥਾਂ ਥਾਂ ਦੇ ਉੱਤੇ ਸੇਵਾ ਕੀਤੀ ਹੈ, ਸੰਗਤ ਕੀਤੀ ਹੈ। ਉਹਨਾਂ ਨੂੰ ਜੀ ਆਇਆਂ ਆਖਦੇ ਹੋਏ ਉਹਨਾਂ ਨਾਲ ਫਤਿਹ ਦੀ ਸਾਂਝ ਕਰਦੇ ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਸੰਤ ਤੇਜਾ ਸਿੰਘ ਜੀ ਬਾਰੇ ਜੋ ਵੀ ਤੁਹਾਡੇ ਮਨ 'ਚ ਹੈ, ਕਿਸ ਤਰ੍ਹਾਂ ਦਾ ਤੁਹਾਡਾ ਉਹਨਾਂ ਨਾਲ ਮਿਲਾਪ ਹੋਇਆ, ਉਸ ਬਾਰੇ ਵਿਚਾਰ ਸਾਂਝੇ ਕਰੋ ਜੀ।
ਇਹ ਤੁਸੀਂ ਜਿਹੜੀ ਗੱਲ ਕੀਤੀ ਨਾ, ਕਿਸੇ ਪੁਰਸ਼ ਦੇ ਨਾਲ ਆਪਣੀ ਮਰਜ਼ੀ ਨਾਲ ਨਹੀਂ ਆਪਾਂ ਮਿਲਦੇ, ਕੁਦਰਤ ਵੱਲੋਂ ਹੀ ਉਹਨਾਂ ਦੇ ਪਿਛਲੇ ਜਨਮਾਂ ਦੇ ਸੰਯੋਗ ਹੁੰਦਾ, ਉਹ ਐਤਕੀ ਪੂਰਾ ਹੁੰਦਾ।
ਜੀ।
ਸੰਤ ਤੇਜਾ ਸਿੰਘ ਜੀ ਗੁੱਜਰਾਂਵਾਲਾ ਦੇ ਪਾਕਿਸਤਾਨ 'ਚ, ਤੇ ਸੰਤ ਅਤਰ ਸਿੰਘ ਮਸਤੂਆਣਾ ਸੰਗਰੂਰ ਜ਼ਿਲ੍ਹੇ 'ਚ, ਸੈਂਕੜੇ ਮੀਲਾਂ ਫਰਕ ਹੈ, ਲੇਕਿਨ ਇਹ ਸੰਜੋਗ ਸੀ।
ਹਾਂਜੀ। ਹਾਂਜੀ। ਸੰਜੋਗ ਸੀ।
ਦੇਖੋ ਸੰਜੋਗ ਕਿਵੇਂ ਬਣਦਾ। ਮੈਂ ਸੰਤਾਂ ਦੀ ਹਿਸਟਰੀ ਪਹਿਲੀ ਤਾਂ ਨਹੀਂ ਖੈਰ ਦੱਸਦਾ। ਸੰਤ ਕਹਿੰਦੇ ਸਾਡੇ ਮਨ 'ਚ ਸ਼ੁਰੂ ਤੋਂ ਹੀ, ਕਿਉਂਕਿ ਇੱਕ ਅਮੀਰ ਪਰਿਵਾਰ 'ਚ ਪੈਦਾ ਹੋਏ। ਸੰਤ ਤੇਜਾ ਸਿੰਘ ਹੋਰੀ ਖੁਦ ਦੱਸਦੇ ਨੇ ਕਿ ਸਾਡੇ ਜਿਹੜੇ ਬਜ਼ੁਰਗ ਸੀਗੇ ਜਾਂ ਹੋਰ ਬਹੁਤ ਅਮੀਰ ਸੀ, ਅਸੀਂ ਗੁਰਦੁਆਰੇ ਨਹੀਂ ਸੀ ਮੰਨਦੇ, ਗੁਰਦੁਆਰੇ ਗਏ ਹੀ ਨਹੀਂ।
ਕਹਿੰਦੇ ਫਿਰ ਕੁਦਰਤੀ ਕਾਰਨ ਕੀ ਬਣਿਆ, ਅਸੀਂ ਖਾਲਸਾ ਕਾਲਜ ਅੰਮ੍ਰਿਤਸਰ ਮਤਲਬ ਪਹਿਲਾਂ ਨੌਕਰੀ ਕੀਤੀ, M A L L B ਅਠਾਰਾਂ ਸੌ ਅਠਾਨਵੇਂ ਚ।
ਹਾਂਜੀ। ਸੱਤ।
Sant Teja Singh ਹੋਰੀ ਹਿਸਾਬ ਲਾ ਲਓ, ਕੋਈ ਮਾਂ ਦਾ ਲਾ ਲਓ, ਹਿੰਦੁਸਤਾਨ 'ਚ ਹੈ ਹੀ ਨਹੀਂ ਸੀ ਪੜ੍ਹਿਆ ਅਠਾਰਾਂ ਸੌ ਅਠਾਨਵੇਂ 'ਚ।
ਜੀ। ਹਾਂਜੀ।
ਉਦੋਂ ਅੰਗਰੇਜ਼ਾਂ ਨੇ ਨਾ ਛੇ ਸਟੇਟਾਂ ਦਾ ਹੈੱਡ ਲਾ ਤਾ।
ਹਾਂਜੀ।
ਅੰਗਰੇਜ਼ ਦੇ ਉੱਤੇ ਲੂਣ ਦਾ ਮਹਿਕਮਾ ਤੁਸੀਂ ਸਾਰਿਆਂ ਸੁਣਿਆ, ਉਦੋਂ ਲੂਣ ਦਾ ਮਹਿਕਮਾ ਹੁੰਦਾ ਸੀ, ਉਹਦਾ ਛੇ ਸੂਬਿਆਂ ਦਾ ਸੰਤਾਂ ਨੂੰ ਹੈੱਡ ਬਣਾ ਤਾ। ਜੋ ਏਡਾ ਵੱਡਾ ਹੈੱਡ ਬਣ ਗਿਆ, ਉਦੋਂ ਸੰਤ ਕਹਿੰਦੇ ਸਾਨੂੰ ਅੱਠ ਸੌ ਰੁਪਏ ਤਨਖਾਹ,
ਅੱਠ ਸੌ ਉਹਨਾਂ ਸਮਿਆਂ 'ਚ।
ਅੱਠ ਸੌ ਉਸ ਜ਼ਮਾਨੇ 'ਚ ਹਿਸਾਬ ਲਾ ਲਓ।
ਵਾਹ।
ਤੇ ਕਹਿੰਦੇ ਆ ਅਸੀਂ ਜਦੋਂ ਅੱਠ ਸੌ ਲੈਣਾ ਫਿਰ ਡਿਊਟੀ ਵੀ ਦੇਣੀ ਪੈਂਦੀ ਸੀ।
ਜੀ।
ਅਸੀਂ ਰਾਤ ਨੂੰ ਜਾ ਕੇ ਦੇਖਿਆ ਕਰੀਏ ਗਰੀਬ ਆਦਮੀ ਲੂਣ ਚੋਰੀ ਕਰਿਆ ਕਰਨ, ਉਹ ਜਦ ਤਨਖਾਹ ਗੌਰਮੈਂਟ ਦਿੰਦੇ ਆ ਸਾਨੂੰ ਉਹ ਡਿਊਟੀ ਦੇਣੀ, ਅਸੀਂ ਗਰੀਬਾਂ ਨੂੰ ਫੜਦੇ ਸੀ ਤੇ ਫੜ ਕੇ ਉਹਨਾਂ ਸਜ਼ਾ ਦਿੰਦੇ ਸੀ।
ਜੀ ਸਰ। ਹਾਂਜੀ।
ਉਹ ਫੇਰ ਮਨ 'ਚ ਇੱਕ ਦਿਨ ਖਿਆਲ ਆਇਆ, ਤੂੰ ਕਾਹਦਾ ਗੁਰੂ ਕਾ ਸਿੱਖ ਹੈ, ਕੁਦਰਤ ਇੰਨਾ ਫ੍ਰੀ ਲੂਣ ਦਿੰਦੀ ਹੈ, ਤੂੰ ਫੜ ਕੇ ਸਜ਼ਾ ਦਿੰਦਾ, ਲਾਹਨਤ ਤੇਰੀ ਇਹ ਨੌਕਰੀ ਤੂੰ ਛੱਡ।
ਹਾਂਜੀ।
ਸੰਤ ਕਹਿੰਦੇ ਅਸੀਂ ਉਦੋਂ ਹੀ ਮਨ ਬਣਾ ਲਿਆ ਕਿ ਨੌਕਰੀ ਛੱਡ ਦੇਣੀ ਹੈ। ਅੱਠ ਸੌ ਰੁਪਇਆ ਉਹ ਜ਼ਮਾਨੇ ਦੇ ਅੱਜ ਕੱਲ੍ਹ ਅੱਸੀ ਲੱਖ ਨੂੰ ਵੀ ਜ਼ਿਆਦਾ।
ਹਾਂਜੀ।
ਤੇ ਕਹਿੰਦੇ ਜਦੋਂ ਫਿਰ ਅਸੀਂ ਸਾਡਾ ਅਫਸਰ ਆਇਆ, ਉਹਨੇ ਗੱਲ ਕੀਤੀ, ਉਹ ਕਹਿੰਦਾ ਮਿਸਟਰ ਸਿੰਘ, ਅਸੀਂ ਪੰਜਾਬੀਆਂ ਨੂੰ ਖਾਸ ਕਰ ਸਿੱਖਾਂ ਦਾ ਨੌਕਰੀ ਦਿੰਦੇ ਨਹੀਂ, ਤੈਨੂੰ ਛੇ ਸੂਬਿਆਂ ਦਾ, ਇੱਕ ਸੂਬੇ ਦਾ ਨਹੀਂ, ਦੋ ਨਹੀਂ, ਛੇ ਸੂਬਿਆਂ ਤੈਨੂੰ ਅਸੀਂ ਅਫਸਰ ਲਾਇਆ, ਤੂੰ ਕਹਿੰਦਾ ਮੇਰਾ ਜੀਅ ਨਹੀਂ ਲੱਗਦਾ।
ਹਾਂ। ਬਹੁਤ ਵੱਡੀ।
ਸੰਤ ਕਹਿੰਦੇ ਫਿਰ ਇਹ ਅੰਗਰੇਜ਼ ਅਫਸਰ ਨੂੰ ਕਹਿ ਤਾ ਕਿ ਭਾਈ ਆਹ ਜਿਹੜਾ ਲੂਣ ਹੈ ਇਹ ਕੁਦਰਤੀ ਇੱਥੋਂ ਨਿਕਲਦਾ, ਗਰੀਬ ਆਦਮੀ ਰਾਤ ਨੂੰ ਚੋਰੀ ਕਰਦੇ, ਮੈਨੂੰ ਫੜਨੇ ਪੈਂਦੇ ਨੇ, ਕਿਉਂ ਮੈਨੂੰ ਤਨਖਾਹ ਦਿੰਦੀ ਹੈ ਗੌਰਮੈਂਟ, ਇਸ ਕਰਕੇ ਮੇਰਾ ਮਨ ਨਹੀਂ ਮੰਨਦਾ ਕਿ ਕੁਦਰਤ ਫ੍ਰੀ ਦੇਵੇ, ਮੈਂ ਉਹਨਾਂ ਸਜ਼ਾ ਦੇਵਾਂ, ਇਸ ਕਰਕੇ ਮੈਂ ਨੌਕਰੀ ਛੱਡ ਦੇਣੀ ਹੈ।
ਜੀ।
ਉਹ ਕਹਿੰਦਾ ਫਿਰ ਬੜੇ ਅੰਗਰੇਜ਼ ਬਹੁਤ ਸਿਆਣੇ ਸੀ, ਉਹ ਕਹਿੰਦਾ ਮਿਸਟਰ ਸਿੰਘ ਤੂੰ ਕਾਹਲੀ ਨਾ ਕਰ, ਤੂੰ ਖਾਲਸਾ ਕਾਲਜ ਜਾ ਕੇ ਨੌਕਰੀ ਕਰਨਾ ਚਾਹੁੰਦਾ ਤੇ ਉੱਥੇ ਉਹ ਪ੍ਰਾਈਵੇਟ ਇੰਸਟੀਟਿਊਸ਼ਨ ਹੈ, ਇਹ ਗੌਰਮੈਂਟ ਦੀ ਹੈ, ਕੱਲ੍ਹ ਨੂੰ ਉੱਨੀ ਇੱਕੀ ਵਜੇ ਨੂੰ ਕੱਢ ਕੇ ਬਾਹਰ ਮਾਰਨਗੇ, ਤੂੰ ਗੌਰਮੈਂਟ ਦੀ ਨੌਕਰੀ ਵੀ ਜਾਊ, ਅਫਸਰ ਵੀ, ਉੱਥੇ ਤੂੰ ਪੰਜ ਸੌ ਰੁਪਏ ਜਾ ਰਿਹਾ, ਤਨਖਾਹ ਵੀ ਅੱਧੀ, ਨੌਕਰੀ ਵੀ ਕੱਚੀ।
ਗੌਰਮੈਂਟ। ਹਾਂਜੀ। ਜੀ।
ਤੇ ਸੰਤ ਕਹਿੰਦੇ ਨਹੀਂ, ਹੁਣ ਸਾਡਾ ਮਨ ਬਣ ਗਿਆ।
ਜੀ।
ਉਹ ਕਹਿੰਦੇ ਚੰਗਾ ਫਿਰ ਤੈਨੂੰ ਮੈਂ ਇੱਕ ਸਾਲ ਦੀ ਛੁੱਟੀ ਦੇ ਦਿੰਦਾ ਬਗੈਰ ਪੇ ਤੋਂ, ਤੇਰਾ ਜੀਅ ਉੱਥੇ ਲੱਗ ਗਿਆ ਤਾਂ ਰਹਿ ਜੀ, ਨਹੀਂ ਤਾਂ ਮੁੜ ਕੇ ਇੱਥੇ ਫੇਰ ਆ ਜਾ, ਇਸੇ ਨੌਕਰੀ ਤੇ ਰੱਖ ਲਈ। ਤੇ ਸੰਤ ਕਹਿੰਦੇ ਅਸੀਂ ਜਦੋਂ ਉੱਥੇ ਅੰਗਰੇਜ਼ ਅਫਸਰ ਨੇ ਕਿਹਾ ਕਿ ਤੂੰ ਪੱਕੀ ਨੌਕਰੀ ਛੱਡ ਕੇ ਕੱਚੀ ਨੌਕਰੀ ਜਾ ਰਹੇ ਖਾਲਸਾ ਕਾਲਜ। ਉੱਥੇ ਇੱਕ ਮੈਨੇਜਿੰਗ ਕਮੇਟੀ ਖਾਲਸਾ ਕਾਲਜ ਦੇ ਲੜ ਪਏ, ਤੈਨੂੰ ਪ੍ਰਿੰਸੀਪਲਸ਼ਿਪ ਤੇ ਕੱਢ ਦੇਵੇ ਤੇ ਫਿਰ ਕੀ ਕਰੇਗਾ?
ਜੀ।
ਦੇਖੋ ਸੰਤਾਂ ਦੀ ਗੱਲ ਹੈ। ਸੰਤ ਕਹਿੰਦੇ ਸਾਨੂੰ ਬਾਣੀ ਤੇ ਵਿਸ਼ਵਾਸ ਹੈ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਘਰ ਕਾਗਜ਼ ਧਰੇਗਾ, ਸਾਡਾ ਰਿਜ਼ਕ ਪਹਿਲਾਂ ਅੱਗੇ ਹੋਊਗਾ, ਸਾਨੂੰ ਕੋਈ ਡਰ ਨਹੀਂ।
ਵਾਹ। ਤਾਂ ਕਾ ਰਿਜ਼ਕ ਆ ਗਿਆ।
ਉਹਨੇ ਅਸਤੀਫਾ ਨਹੀਂ ਲਿਆ। ਕਹਿੰਦੇ ਫਿਰ ਛੁੱਟੀ ਦਊਂਗਾ, ਜੇ ਤੇਰਾ ਇੰਨਾ ਵਿਸ਼ਵਾਸ ਹੈ ਕਿ ਨਾ, ਜੇ ਤੇਰਾ ਜੀ ਲੱਗੇ ਡੈਡੀ, ਨਹੀਂ ਤੇ ਇੱਥੇ ਨੌਕਰੀ ਤੇ ਫੇਰ ਆ। ਸੰਤ ਉੱਥੋਂ ਨੌਕਰੀ ਛੱਡ ਕੇ ਛੁੱਟੀ ਲਾ ਖਾਲਸਾ ਕਾਲਜ ਜਾ ਕੇ ਲੱਗੇ। ਸੰਤ ਕਹਿੰਦੇ ਜਿਵੇਂ ਪਹਿਲਾਂ ਸੀ ਕਿ ਅਮੀਰ ਬਾਪ ਦੇ ਬੇਟੇ ਸੀ, ਪੈਸਾ ਬਹੁਤ ਸੀ। ਉਸ ਵੇਲੇ ਜੋ ਸੰਤਾਂ ਨੇ ਕਿ ਤਿੰਨ ਲੱਖ ਰੁਪਈਆ ਹਾਰਡ ਕਿਹਾ ਸੀ, ਅੱਜ ਕੱਲ੍ਹ ਤਿੰਨ ਕਰੋੜਾਂ ਵਰਗਾ
ਹਾਂਜੀ।
ਉਸ ਵੇਲੇ ਦਾ। ਤੇ ਕਹਿੰਦੇ ਜਦੋਂ ਅਸੀਂ ਉੱਥੇ ਮਤਲਬ ਨੌਕਰੀ ਛੱਡ ਕੇ ਆ ਕੇ ਲੱਗ ਗਏ, ਸਾਲ ਦੀ ਛੁੱਟੀ ਲੈ ਕੇ ਆਏ ਸੀ, ਸਾਲ ਪੂਰਾ ਹੋਣ ਲੱਗਿਆ, ਸਾਨੂੰ ਸੁੰਦਰ ਸਿੰਘ ਮਜੀਠੀਆ ਕਹਿੰਦਾ, ਸੰਤਾਂ ਦੇ ਗੁਰੂ ਮਹਿਤਾ ਸੀ, ਇਹਨੂੰ ਮਹਿਤਾ ਹੀ ਕਹਿ ਕੇ ਬੁਲਾਉਂਦੇ ਸੰਤਾਂ ਨੂੰ ਕਿ ਮਹਿਤਾ ਮਹਿਤਾ ਅਸਤੀਫਾ ਭੇਜਿਆ ਕਿ ਨਹੀਂ ਭੇਜਿਆ, ਮਤਲਬ ਤੇ ਸਰਕਾਰੀ ਨੌਕਰੀ 'ਚ।
ਹਾਂਜੀ। ਹਾਂਜੀ। ਜੀ।
ਤੇ ਸੰਤ ਬਹੁਤ ਕੋਰੀ ਕਰ ਸਿੱਧੀ ਸਪਸ਼ਟ ਗੱਲ ਕਰਦੇ। ਉਹ ਸੁੰਦਰ ਸਿੰਘ ਮਜੀਠੀਏ ਨੂੰ ਕਹਿਣਗੇ, ਉਹ ਮਿਨਿਸਟਰ ਸੀ ਉਸ ਵੇਲੇ ਅੰਗਰੇਜ਼ਾਂ ਦੇ ਟਾਈਮ, ਮਜੀਠੀਏ ਅੱਜ ਬਿਕਰਮ ਸਿੰਘ ਉਹਨਾਂ ਪੁੱਤਰ ਹੈ ਜੇ ਹੁਣ।
ਜੀ। ਹਾਂਜੀ। ਸੱਤ। ਹਾਂਜੀ।
ਤੇ ਉਹ ਸੰਤ ਕਹਿੰਦੇ ਬਈ ਤੁਹਾਡਾ ਕੀ ਇਤਬਾਰ ਆ, ਤੁਸੀਂ ਕੱਲ੍ਹ ਨੂੰ ਆਪਸ ਵਿੱਚ ਲੜ ਪਓ ਕਮੇਟੀ ਵਾਲੇ ਤੇ ਮੈਨੂੰ ਕੱਢ ਦਿਓ। ਉਹਨੇ ਫਿਰ ਠੋਕਰ ਮਾਰੀ, ਕਹਿੰਦੇ ਹੁਣ ਤੂੰ ਬਾਣੀ ਪੜ੍ਹਨ ਤੇ ਬਾਣੀ ਤੇ ਵਿਸ਼ਵਾਸ ਨਹੀਂ?
ਹਾਂ ਹਾਂ ਹਾਂ।
ਸੰਤ ਕਹਿੰਦੇ ਹੈਗਾ ਵਿਸ਼ਵਾਸ। ਕਹਿੰਦੇ ਫਿਰ ਬਾਣੀ ਤੇ ਲਿਖਿਆ ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਿ ਰਿਜ਼ਕ ਆਗੇ ਕਰਤਾ ਜਾ ਕਿ ਪੱਥਰਾਂ 'ਚ ਵੀ ਜਿਹੜੇ ਕੀੜੇ ਨੇ ਉਹਨਾਂ ਨੂੰ ਪਰਮਾਤਮਾ ਕੀ ਤੈਨੂੰ ਨਹੀਂ ਦੇਊਗਾ। ਸੰਤ ਕਹਿੰਦਾ ਆਹ ਫੜ ਸੀ, ਜੇ ਤੂੰ ਸਾਨੂੰ ਬਾਣੀ ਦੀ ਠੋਕਰ ਮਾਰਤੀ, ਆਹ ਫੜ ਸੀ ਚੱਲ ਸਾਨੂੰ ਦਊਗਾ।
ਹਾਂਜੀ। ਹਾਂਜੀ।
ਉਹਨੇ ਅਸਤੀਫਾ ਲੈ ਲਿਆ, ਸਰਕਾਰੀ ਨੌਕਰੀ ਤੇ ਭੇਜਤਾ। ਇੱਧਰ ਸੰਤ ਖਾਲਸਾ ਕਰ ਪ੍ਰਿੰਸੀਪਲ ਲੱਗੇ। ਸੰਤ ਕਹਿੰਦੇ ਇੱਥੇ ਫਾਇਦਾ ਕੀ ਹੈ ਜੇ ਸਿੱਖ ਮੁੰਡਿਆਂ ਤੇ ਸਿੱਖੀ ਨਹੀਂ ਭਰੀ ਤਾਂ? ਕਹਿੰਦੇ ਤੂੰ ਤਾਂ ਗੁਰਦੁਆਰੇ ਨਹੀਂ ਜਾਂਦਾ, ਤੇਰੀ ਗੱਲ ਕੌਣ ਸੁਣੂ? ਸੰਤ ਕਹਿੰਦੇ ਫਿਰ ਅਸੀਂ ਘਰ ਮਹਾਰਾਜ ਦੇ ਬੀਣ ਲਿਆਂਦੀ ਕਿ ਪਹਿਲਾਂ ਸਿੱਖੇ ਸੀ, ਪੰਜਾਬੀ ਨਹੀਂ ਸੀ ਆਉਂਦੀ ਸੰਤਾਂ ਨੂੰ, ਅੰਗਰੇਜ਼ਾਂ ਦਾ ਰਾਜ ਸੀ। ਕਿ ਸੰਤ ਤੇ ਕਹਿੰਦੇ ਕਿ ਸਾਨੂੰ ਪੰਜਾਬੀ ਨਹੀਂ ਸੀ ਆਉਂਦੀ ਕਿਉਂਕਿ ਅੰਗਰੇਜ਼ਾਂ ਦਾ ਰਾਜ ਸੀ, ਪੰਜਾਬੀ ਸੀ ਕਿੱਥੇ, ਨਾਲੇ ਅਮੀਰ ਬਾਪ ਦੇ ਬੇਟੇ ਸੀ।
ਹਾਂਜੀ।
ਤੇ ਕਹਿੰਦੇ ਫਿਰ ਅਸੀਂ ਫਟਾਫਟ ਕਾਇਦਾ ਲੈ ਕੇ ਹਫ਼ਤੇ ਦੇ ਵਿੱਚ ਪੰਜਾਬੀ ਸਿੱਖ ਕੇ ਮਹਾਰਾਜ ਛੋਟਾ ਸਰੂਪ ਘਰ ਪੇ ਘਰ ਕਿ ਬਾਣੀ ਪੜ੍ਹੀਏ, ਸਾਨੂੰ ਸਿੱਖੀ ਦਾ ਪਤਾ ਲੱਗੇ, ਤਾਂ ਹੀ ਸਿੱਖ ਮੁੰਡਿਆਂ ਨੂੰ ਦੱਸਾਂਗੇ।
waheguru.
ਜੇ ਸਾਨੂੰ ਆਪ ਨੂੰ ਨਹੀਂ ਪਤਾ ਤੇ ਸਿੱਖ ਮੁੰਡੇ ਸਾਡੀ ਗੱਲ ਕੀ ਸੁਣਨਗੇ?
ਹਾਂਜੀ।
sant ਕਹਿੰਦੇ ਸਾਨੂੰ ਹੁਣ ਮਰਿਆਦਾ ਦਾ ਪਤਾ ਨਹੀਂ ਸੀ, ਅਸੀਂ ਮਹਾਰਾਜ ਛੋਟੀ ਬੀੜ ਮੰਗਾ ਲਈ, ਐਂ ਕੱਢਿਆ, ਉਹ ਸੋਚ ਨਾਲ ਨਿਕਲਿਆ, ਉੱਥੇ ਪੈਣਾ ਸ਼ੁਰੂ ਕਰਤਾ, ਸਾਨੂੰ ਪਤਾ ਹੀ ਨਹੀਂ ਸੀਗਾ। ਇੱਕ ਦਿਨ ਸਾਡੇ ਇੱਕ ਬੂਟ ਪਾਏ ਹੋਏ ਟੇਬਲ 'ਤੇ ਰੱਖੇ ਹੋਏ ਸੀ। ਇੱਕ ਦਿਨ ਸਾਡਾ ਦੋਸਤ ਆਇਆ, ਉਹ ਦੇਖ ਕੇ ਕਹਿੰਦਾ, ਮਹਿਤਾ ਮਹਿਤਾ ਇਹ ਕੀ ਕਰਦੇ? sant ਕਹਿੰਦੇ ਕੀ ਕਰਦਾ? ਪਾਠ ਕਰਦਾ। ਉਹ ਕਹਿੰਦਾ ਐਂ ਕਰੀਦਾ, ਸਾਰਾ ਟੇਬਲ ਤੇ ਮਹਾਰਾਜ ਬੀੜ ਰੱਖੀ, ਥੱਲੇ ਕੋਈ ਰੁਮਾਲ, ਉੱਤੇ ਕੋਈ ਜੰਦੋਆ ਨਹੀਂ, ਬੂਟ ਤੇਰੇ ਪਾਏ ਹੋਏ ਨੇ, ਹੈਂ, ਇਹ ਤੂੰ ਕਾਹਦੇ ਪਾਠ ਕਰਦਾ?
ਵਾਹ।
sant ਕਹਿੰਦੇ ਫਿਰ ਜਿਵੇਂ ਤੂੰ ਕਹਿੰਦਾ ਉੱਦਾਂ ਕਰ ਲੈਂਦੇ,
ਹੂੰ ਹੂੰ
ਜਿੱਦੇ ਤੂੰ ਕਹਿੰਦਾ ਫਿਰ ਉੱਦਾਂ ਕਰ ਲੈਂਦੇ। ਫਿਰ ਉਸਨੇ ਸਾਨੂੰ ਦੱਸਿਆ, ਅਸੀਂ ਇੱਕ ਵੱਖਰੇ ਕਮਰੇ ਚੰਦੋਆ ਲਾਇਆ ਸਾਈ, ਉੱਥੇ ਛੋਟੀ ਬੀੜ ਰੱਖੀ।
ਜੀ।
ਕਹਿੰਦੇ ਅਸੀਂ ਸਾਰੀ ਜ਼ਿੰਦਗੀ ਪਾਠ ਨਹੀਂ ਕੀਤਾ ਗੁਰੂ ਗ੍ਰੰਥ ਸਾਹਿਬ ਦਾ, ਸੋਠ ਰਾਤ ਤੱਕ ਕਰ ਸਕੇ, ਇਦੋਂ ਅੱਗੇ ਸਾਡੇ ਤੋਂ ਪੜ੍ਹੇ ਨਹੀਂ ਗਏ। ਕਹਿੰਦੇ ਜਦੋਂ ਪੜ੍ਹਦੇ ਸਾਡਾ ਮੱਥਾ ਤੁਕਣਾ ਚਾਹੀਦਾ। ਮਤਲਬ ਬਾਣੀ 'ਚ ਇੰਨੀ ਸ਼ਕਤੀ ਕਿ ਉਸ ਗੁਰੂ ਗ੍ਰੰਥ ਜਿਹੜਾ ਪੇਜ ਹੈ ਉਸ ਨੇ ਜੁੜ ਕਰ। ਫਿਰ ਕਹਿੰਦੇ ਅਸੀਂ ਮਸਤਾਨੇ ਜਿਹੇ ਹੋ ਗਏ।
ਮਸਤ।
ਸਾਰੇ ਕਹਿੰਦੇ ਇਹ ਤਾਂ ਭੂਤ ਪ੍ਰੇਤ ਚੱਪਣਗੇ ਕਿ ਸੰਤਾਂ ਦੇ ਕਿਸੇ ਲੈ ਕੇ ਆਓ ਬਾਹਰ ਜਿਹੜਾ ਭੂਤ ਪ੍ਰੇਤ ਕੱਢੇ।
ਹਾਂਜੀ।
sant ਕਹਿੰਦੇ ਸਾਨੂੰ ਸਾਰੇ ਉੱਥੇ ਅੰਮ੍ਰਿਤਸਰ ਪਤਾ ਪਤਾ ਕੀਤਾ, ਭੂਤ ਪ੍ਰੇਤ ਤਾਂ ਹੈ ਨਹੀਂ ਸੀ, ਉਹ ਤਾਂ ਪਰਮਾਤਮਾ ਦੀ ਬਖਸ਼ਿਸ਼ ਸੀ, ਮਿਹਰ ਸੀ। ਕਹਿੰਦੇ ਫਿਰ ਕਹਿੰਦੇ ਲਾਹੌਰ ਲੈ ਜਾਓ, ਉੱਥੇ ਫਲਾਣਾ ਡਾਕਟਰ ਬਹੁਤ ਸਿਆਣਾ। ਕਹਿੰਦੇ ਜਦੋਂ ਅਸੀਂ ਲਾਹੌਰ ਗਏ, sant ਅਤਰ ਸਿੰਘ ਮਹਾਰਾਜ ਉੱਥੇ ਆਏ ਹੋਏ ਸੀ ਲਾਹੌਰ, ਉਹ ਦਰਿਆ ਰਾਵੀ ਦੇ ਕੰਢੇ ਤੇ ਬੈਠੇ, ਤੇ ਸਾਨੂੰ ਇੱਕ ਨੇ ਕਿਹਾ, ਕਹਿੰਦੇ ਇੱਕ ਫਕੀਰ ਉੱਥੇ ਵੀ ਹੈਗਾ ਦਰਿਆ ਰਾਵੀ ਦੇ ਕੰਢੇ ਤੇ, ਉਹਦੇ ਕੋਲ ਜਾਓ, ਉਹੀ ਭੂਤ ਪ੍ਰੇਤ ਨਾਲ ਕੱਢ ਦੇਵੇ।
ਹਾਂਜੀ।
sant ਕਹਿੰਦੇ ਅਸੀਂ ਕਿਹਾ ਜਿੱਥੇ ਮਰਜ਼ੀ ਲੈ ਜਾਓ, ਅਸੀਂ ਤਾਂ ਭੂਤ ਪ੍ਰੇਤ ਕਢਾਉਣੇ ਜਾਂ ਸਾਡੇ ਵਰਗੇ ਹੈਂ, ਜਿੱਥੇ ਮਰਜ਼ੀ ਲੈ ਜਾਓ। sant ਕਹਿੰਦੇ ਸਾਨੂੰ ਸੰਤ ਸਿੰਘ ਮਹਾਰਾਜ ਕੋਲ ਲੈ ਗਏ, ਉਹ ਦਰਿਆ ਰਾਵੀ ਦੇ ਕੰਢੇ ਤੇ ਬੈਠੇ ਨੇ। ਕਹਿੰਦੇ ਅਸੀਂ ਜਾ ਕੇ ਮੱਥਾ ਮੁੱਥਾ ਟੇਕਿਆ ਸੰਤਾਂ ਨੂੰ, ਨਾ ਸਾਨੂੰ ਕਿਸੇ ਨੇ ਦੱਸਿਆ sant ਕਿਵੇਂ ਮੰਨੀਦੇ ਆ, ਗੁਰਦੁਆਰੇ ਗੁਰਦੁਆਰੇ ਨਹੀਂ ਸੀ ਕਦੇ ਗਏ। ਤੇ ਇਸ ਕਰਕੇ ਕਹਿੰਦੇ ਅਸੀਂ ਆ ਕੇ ਆਖਰ ਕੇ ਬਹਿ ਗਏ ਸੰਤਾਂ ਦੇ ਕੋਲ। ਉਹ ਜਦੋਂ ਸ਼ਾਮ ਹੋਈ, sant ਕਹਿੰਦੇ ਚਲੋ ਵੀ ਦੀਵਾਨ ਦਾ ਮੌਕਾ ਹੋ ਗਿਆ, ਹੁਣ ਆਪਾਂ ਦੀਵਾਨ ਲਾਉਣਾ। ਕਹਿੰਦੇ ਫਿਰ ਲੋਕੀ ਸੰਤਾਂ ਨੂੰ ਮੱਥੇ ਟੇਕੇ ਤੋਂ ਸਾਡੇ ਮਨ 'ਚ ਵੀ ਖਿਆਲ ਆਇਆ, ਕਿ ਮਨਾ ਤੂੰ ਵੀ ਟੇਕ, ਤੇਰਾ ਕੀ ਘਟਦਾ, ਸਾਰੇ ਟੇਕਦੇ ਨੇ, ਤੂੰ ਵੀ ਮੱਥਾ ਟੇਕ ਦੇ।
ਜੀ। ਤੁਸੀਂ ਵੀ ਟੇਕ ਲਓ।
ਸੰਤ ਕਹਿੰਦੇ ਅਸੀਂ ਸੰਤਾਂ ਨੂੰ ਮੱਥਾ ਟੇਕ, ਸਾਡਾ ਮੱਥਾ ਉਹਨਾਂ ਦੇ ਚਰਨਾਂ ਨਾਲ ਹੀ ਜੁੜ ਗਿਆ, ਅਸੀਂ ਜ਼ੋਰ ਲਾਇਆ ਮੱਥਾ ਨਹੀਂ ਟੇਕਿਆ, ਇੰਨੀ ਸੰਤਾਂ ਦਾ।
ਜੀ।
ਕਹਿੰਦੇ ਫਿਰ ਸੰਤਾਂ ਥੱਪ ਬੱਚਾ ਹੋਰ ਸੰਗਤ ਬਹੁਤ ਖੜੀ ਹੈ ਤੇ ਸਾਡਾ ਉਹਦੇ ਮੱਥੇ।
ਹਾਂਜੀ। ਬਾਈ
ਫਿਰ ਅਸੀਂ ਬੇਨਤੀ ਕੀਤੀ
ਟੈਪ ਹੋਣ।
ਤੇ ਕਹਿੰਦੇ ਫਿਰ ਅਸੀਂ ਕਿਹਾ ਮਹਾਰਾਜ ਘਰ ਵੀ ਆਇਓ। ਇਹ ਲਾਹੌਰ ਦੀ ਗੱਲ ਹੈ, ਸੰਤ ਖਾਲਸਾ ਕਾਲਜ ਪ੍ਰਿੰਸੀਪਲ ਸੀ। ਸੰਤ ਕਹਿੰਦੇ ਸੰਤ ਦਾ ਪਤਾ ਨਹੀਂ, ਸੰਤ ਸਿੰਘ ਮੈਂ ਕਿਹਾ, ਸੰਤ ਦਾ ਪਤਾ ਸੇਵਾਦਾਰ ਨੂੰ ਪੁੱਛ ਲਾ। ਉਹ ਕਹਿੰਦਾ ਮਹਾਰਾਜ ਇੰਨੀ ਬਾਰੀਆਂ ਲੋਕੀ ਲਿਖਾ ਗਏ ਨੇ, ਇੱਕ ਮਹੀਨਾ ਨਹੀਂ ਇਹਨਾਂ ਬਾਰੀਆਂ। ਸੰਤ ਕਹਿੰਦੇ ਇਹਨਾਂ ਤੇ ਇੱਕ ਮਹੀਨੇ ਤੇ ਰਹਿਣੇ ਨੇ, ਸਾਡੀ ਕਿੱਥੋਂ ਵਾਰੀ ਆਉਣੀ ਹੈ। ਉਹ ਕਹਿੰਦੇ ਅਸੀਂ ਬੜੇ ਉਦਾਸ ਜਿਹੇ ਹੋ। ਤੇ ਕੋਲ ਸੇਵਾਦਾਰ ਬੈਠਾ ਸੀ ਸੰਤ ਸਿੰਘ ਮਹਾਰਾਜ ਕੋਲ। ਕਹਿੰਦੇ ਮਹਾਰਾਜ ਸਿੱਖ ਤਾਂ ਬੜਾ ਪ੍ਰੇਮੀ ਲੱਗਦਾ, ਤੁਸੀਂ ਕੱਲ੍ਹ ਹੀ ਇਹਦੇ ਘਰ ਜਾਇਆ, ਬਾਕੀ ਤਾਂ ਇੱਕ ਇੱਕ ਦਿਨ ਦਾ ਫਰਕ ਇਹਨੂੰ ਇੱਕ ਮਹੀਨਾ ਪਹਿਲਾਂ ਦੱਸ। ਦੇਖੋ ਸਲਾਹ ਦੇ ਨਾਲ ਕਹਿੰਦੇ ਇਹ ਇਕੱਲੇ ਹੀ। ਸੰਤ ਕਹਿੰਦੇ ਅਸੀਂ ਠੀਕ ਆ। ਤੇ ਕਹਿੰਦੇ ਅਗਲੇ ਸੰਤਾਂ ਨੇ ਕਿਹਾ ਅਸੀਂ ਤੇਰੇ ਘਰ ਆਵਾਂਗੇ। ਜਦੋਂ ਅਸੀਂ ਆਏ ਤੇ ਉੱਥੇ ਫਿਰ ਸੰਤਾਂ ਨੇ ਸਾਨੂੰ ਕਿਹਾ ਕਿ ਇੱਥੇ ਤੂੰ ਇੰਨਾ ਪੜ੍ਹਿਆ ਲਿਖਿਆ ਬੈਠਾ ਕੀ ਕਰਦਾ, ਜਾ ਕੇ ਸਿੱਖੀ ਪ੍ਰਚਾਰ ਕਰ ਬਾਹਰ। ਸੰਤ ਕਹਿੰਦੇ ਤੇ ਕੁਦਰਤ ਕਿਵੇਂ, ਇਹ ਜਿਹੜੇ ਫੋਰਨ ਕੰਟਰੀ ਸਾਰੇ ਸੰਤ ਸਿੰਘ ਦੀ ਬਰਕਤ ਹੈ, ਸਾਰੀ ਦੁਨੀਆ ਜਿਹੜੀ ਸਿੱਖੀ ਫੈਲੀ ਹੋਈ, ਗੁਰਦੁਆਰੇ ਬਣੇ ਹੋਏ ਨੇ। ਅਹ ਇੰਗਲੈਂਡ ਦੇ ਸੰਤ ਮਹਾਰਾਜ ਬੀੜ ਜਿਹੜੇ ਲੈ ਕੇ ਗਏ ਉਹ ਉੱਥੇ
ਜੀ।
ਅਮਰੀਕਾ ਦੇ ਵਿੱਚ ਸਟਾਕਟਨ ਵਿੱਚ ਉਹ ਉੱਥੇ ਮੈਂ ਤਾਂ ਕਹਿ ਰਿਹਾ, ਮੈਂ ਉਹ ਦੇਖੇ ਸਾਰੇ ਸੱਤ ਸਾਲ ਮੈਂ ਫੋਰਨ ਕੰਟਰੀ ਸੰਤਾਂ ਨਾਲ, ਅਮਰੀਕਾ, ਕੈਨੇਡਾ, ਇੰਗਲੈਂਡ, ਸੱਤ ਸਾਲ।
ਵਾਹ।
ਇਸ ਕਰਕੇ ਮੈਂ ਉਹ ਸਾਰੇ ਸਥਾਨ ਦੇਖੇ ਹੋਏ ਨੇ। ਤੇ ਕੈਲੀਫੋਰਨੀਆ ਜਿੱਥੇ ਸੰਤਾਂ ਨੇ ਪਹਿਲਾਂ ਉਹ ਸੰਤਾਂ ਨੇ ਗਿਆਨ ਸਿੰਘ ਆਹ ਸੀ ਜਗ੍ਹਾ ਸਭ ਤੋਂ ਪਹਿਲਾਂ ਜਿੱਥੇ ਅਸੀਂ ਗੁਰਦੁਆਰਾ ਬਣਾਇਆ ਅਮਰੀਕਾ ਕੈਲੀਫੋਰਨੀਆ। ਉਹ ਉਹਨਾਂ ਨੇ ਉੱਦਾਂ ਹੀ ਰੱਖਿਆ ਹੋਇਆ, ਉਹ ਤਾਂ ਰਿਹਾਇਸ਼ ਖਾਤਰ ਗ੍ਰੰਥੀ ਤੇ ਜਿਹੜਾ ਇੱਥੇ ਗੁਰਦੁਆਰਾ ਦਾ ਗ੍ਰੰਥੀ ਉਹ ਇੱਥੇ ਰਹੂਗਾ। ਤੇ ਗੁਰਦੁਆਰਾ ਹਾਲ ਬਹੁਤ ਖੁੱਲ੍ਹਾ ਬਣਾ ਤਾ ਵੱਡਾ। ਤੇ ਉਹਦੇ ਬਾਅਦ ਫਿਰ ਸੰਤ ਸਿੱਖੀ ਪ੍ਰਚਾਰ ਵੀ ਕਰੀ, ਪੜ੍ਹਾਈ ਵੀ ਕਰੀ ਗਏ। ਤੇ ਉੱਨੀ ਸੌ ਦਸ ਦੇ ਵਿੱਚ ਡਿਗਰੀ ਲਈ ਹੈ, ਛੇ 'ਚ ਗਏ ਨੇ ਅਮਰੀਕਾ, ਲੇਕਿਨ ਚਾਰ ਸਾਲ ਸਿੱਖੀ ਪ੍ਰਚਾਰ ਕਰੀ ਹੈ, ਪੜ੍ਹਾਈ ਛੱਡੇ ਦਿੱਤੀ।
ਜੀ। ਅੱਛਾ, ਪੜ੍ਹਾਈ ਤਾਂ ਪਾਸ ਹੀ ਕਰਤੀ ਸੀ ਇੱਕ ਵਾਰੀ ਤਾਂ।
ਆਹੋ, ਤੇ ਫਿਰ ਕਹਿੰਦੇ ਅਸੀਂ ਸਮੈ ਸਮੈਸਟਰ ਤੋਂ ਤਿੰਨ ਤਿੰਨ ਮਹੀਨੇ ਪਹਿਲਾਂ ਕੀਤਾ ਹੋਇਆ ਸੀਗਾ। ਤੇ ਸਾਨੂੰ ਫਿਰ ਸੰਗਤ ਨੇ ਕਿਹਾ ਕਿ ਮਹਾਰਾਜ ਤੁਸੀਂ ਇੱਥੇ ਪੜ੍ਹਨ ਵਾਸਤੇ ਆਏ ਸੀ, ਉਹ ਤਾਂ ਤੁਸੀਂ ਡਿਗਰੀ ਲਈ ਨਹੀਂ, ਤੇ ਉਹ ਤਾਂ ਲੈ ਲਓ। ਸੰਤ ਕਹਿੰਦੇ ਫਿਰ ਅਸੀਂ ਸਾਰੀਆਂ ਯੂਨੀਵਰਸਿਟੀਆਂ ਨੂੰ ਪੁੱਛਿਆ, ਸਾਰਿਆਂ ਨੇ ਜਵਾਬ ਦੇ ਦਿੱਤਾ, ਕਿਉਂਕਿ ਕਹਿੰਦੇ ਤਾਂ ਪੋਲੀਟੀਕਲ ਲੀਡਰ ਆ, ਸਟੂਡੈਂਟ ਤਾਂ ਹੈ ਹੀ ਨਹੀਂ, ਇਹਨੂੰ ਤਾਂ ਦਾਖਲਾ ਨਹੀਂ ਮਿਲਣਾ।
ਹੂੰ
ਕਹਿੰਦੇ ਫਿਰ ਅਸੀਂ ਹਾਰਵਰਡ ਵਾਲਿਆਂ ਨੂੰ, ਉਹਨਾਂ ਕੋਲ ਚਿੱਠੀ ਨਹੀਂ ਸੀ ਨਹੀਂ ਸੀ ਤੇ ਪੋਲੀਟੀਕਲ ਵਰਕਰ।
ਹਾਂਜੀ
ਜਦੋਂ ਉਹ ਕਹਿੰਦੇ ਆਦਤ ਮੈਂ ਕਰ ਲਾਂਗੇ ਦਾਖਲ, ਕਹਿੰਦੇ ਜਦੋਂ ਅਸੀਂ ਫਿਰ ਫਟਾਫਟ ਪੈਸੇ ਦਿੱਤੇ, ਫੀਸ ਹੀ ਨਹੀਂ ਬਣਦੀ, ਦੇ ਕੇ ਦਾਖਲ ਲੈ ਲਿਆ। ਉੱਥੋਂ ਡਿਗਰੀ ਉੱਨੀ ਸੌ ਦਸ 'ਚ ਲੈ ਕੇ ਫਿਰ ਕਹਿੰਦੇ ਸਿੱਖੀ ਪ੍ਰਚਾਰ ਤਿੰਨ ਸਾਲ ਠੋਕ ਕੇ ਤੇਰਾਂ ਚ ਵਾਪਸ ਆਏ ਸਨ। ਮੈਂ ਸੋਚਦਾ ਹੁੰਦਾ ਜਿੰਨਾ ਸਿੱਖੀ ਦੀ ਖਾਤਰ ਸੰਤ ਤੇਜਾ ਸਿੰਘ ਨੇ ਕੰਮ ਕੀਤਾ, ਆਪਣੇ ਭਾਰਤ ਵਾਸਤੇ ਇੱਕ ਵੀ ਬੰਦਾ ਨਹੀਂ, ਇੱਕ ਵੀ। ਕਿੱਥੇ ਇੰਗਲੈਂਡ, ਕਿੱਥੇ ਅਮਰੀਕਾ, ਕਿੱਥੇ ਕੈਨੇਡਾ,
ਜਿੱਥੇ ਜਾਣਾ ਹੀ ਉਸ ਵੇਲੇ।
ਉੱਥੇ ਕਿਰਾਇਆ ਹੀ ਨਹੀਂ ਸੀ ਲੋਕਾਂ ਕੋਲੇ, ਇੰਨਾ ਕਿਰਾਇਆ ਖਰਚ ਕੇ ਜਾਣਾ ਸੌਖਾ। ਸੰਤ ਕਹਿੰਦੇ ਵਾਪਸ ਆਉਣਾ ਸਾਡੇ ਕੋਲ ਨਹੀਂ ਸੀ। ਕਹਿੰਦੇ ਸਾਨੂੰ ਅੰਦਰ ਹੀ ਹੁਕਮ ਹੋ ਗਿਆ ਕਿ ਹੁਣ ਤੇਰੀ ਸੇਵਾ ਹੋ ਗਈ, ਤੂੰ ਹੁਣ ਜਾ। ਕਹਿੰਦੇ ਜਦੋਂ ਅਸੀਂ ਫਿਰ ਸੰਗਤ ਨੂੰ ਦੱਸਿਆ, ਪੈਸੇ ਪੂਸੇ ਇਕੱਠੇ ਕੀਤੇ, ਅੱਧ ਤੱਕ ਕਿਰਾਇਆ ਬਣਿਆ। ਕਹਿੰਦੇ ਅਸੀਂ ਟਿਕਟ ਲੈ ਲਿਆ ਕਿ ਜਿੱਥੇ ਤੱਕ ਬਣਦਾ ਉੱਥੇ ਲੈ ਲਓ।
ਜੀ
ਕਹਿੰਦੇ ਅਸੀਂ ਉੱਥੇ ਜਹਾਜ਼ ਚੜ੍ਹੇ, ਸਮੁੰਦਰੀ ਜਹਾਜ਼, ਹਵਾਈ ਜਹਾਜ਼ ਨਹੀਂ ਸੀ ਉਸ ਜ਼ਮਾਨੇ, ਹਵਾਈ ਜਹਾਜ਼ ਬਾਅਦ 'ਚ ਬਣੇ, ਤੇ ਸਮੁੰਦਰੀ ਜਹਾਜ਼ ਚੜ੍ਹੇ।
ਹਾਂਜੀ।
ਕਹਿੰਦੇ ਜਹਾਜ਼ ਜਦੋਂ ਨੇੜੇ ਆਇਆ, ਉਸਨੇ ਦੇਖਿਆ ਇਹ ਜਿਹੜਾ ਪੈਸੇਂਜਰ ਹੈ, ਉਦੋਂ ਸੰਤ ਪਰਿਵਾਰ ਸਮੇਤ ਗਏ ਸੀ ਬਾਹਰ, ਸੰਤ ਸਨ, ਸੰਤਾਂ ਦੀ ਘਰ ਵਾਲੀ ਸੀ, ਸੰਤਾਂ ਦੇ ਦੋ ਲੜਕੇ ਸੀ। ਤੇ ਉਹ ਕਹਿੰਦੇ ਉਹ ਤੂੰ ਪਰਿਵਾਰ ਦੇ ਨਾਲ ਜਹਾਜ਼, ਟਿਕਟ ਤੇਰੇ ਪੱਲੇ ਨਹੀਂ ਹੈਗਾ। ਸੰਤ ਕਹਿੰਦੇ ਘਬਰਾਓ ਨਾ, ਤੁਹਾਡੇ ਜਹਾਜ਼ ਲੱਗਣ ਤੋਂ ਪਹਿਲਾਂ ਤੁਹਾਡੇ ਦਫ਼ਤਰ ਕਿਰਾਇਆ ਪਹੁੰਚ।
ਹੂੰ
ਤੁਸੀਂ ਸਮੁੰਦਰੀ ਜਹਾਜ਼ ਜਾ ਰਹੇ ਸੀ। ਕਹਿੰਦੇ ਜਦ ਨੇੜੇ ਹਾਂਗਕਾਂਗ ਦੇ ਪਹੁੰਚਣ ਜਾ ਕੇ ਉੱਥੇ ਗੁਰਦੁਆਰੇ ਫੋਨ ਕਰ ਦਿਓ ਕਿ ਪ੍ਰੋਫੈਸਰ, ਉਦੋਂ ਸੰਤਾਂ ਪ੍ਰੋਫੈਸਰ ਕਹਿੰਦੇ ਸੀ, ਕਿ ਪ੍ਰੋਫੈਸਰ ਤੇਜਾ ਸਿੰਘ ਆ ਰਿਹਾ, ਉਹਦਾ ਇੰਨਾ ਕਿਰਾਇਆ ਬਣਦਾ। ਉਹਨਾਂ ਦੇ ਨੇੜੇ ਜਹਾਜ਼ ਪਹੁੰਚਿਆ, ਉਹਨਾਂ ਨੇ ਹਾਂਗਕਾਂਗ ਗੁਰਦੁਆਰੇ ਫੋਨ ਕਰਤਾ ਤੇ ਉਹਨਾਂ ਸੰਗਤ ਨੇ ਪੈਸੇ ਇਕੱਠੇ ਕੀਤੇ, ਉਹਨਾਂ ਦਫ਼ਤਰ 'ਚ ਉਹ ਕੰਪਨੀ ਦੇ ਜਮ੍ਹਾਂ ਕਰਾ ਕੇ ਸੰਤਾਂ ਜਹਾਜ਼ 'ਤੇ ਲੈਣ ਆ ਗਏ। ਤੇ ਸੰਤਾਂ ਦੇ ਕਮਰੇ ਜਦੋਂ ਆਏ ਤੇ ਸੰਤਾਂ ਨੇ ਪਹਿਲਾਂ ਕਿਹਾ ਕਿ ਭਾਈ ਅਸੀਂ ਕਿਰਾਇਆ ਨਹੀਂ ਦਿੱਤਾ, ਤੇ ਇਸ ਕਰਕੇ ਪਹਿਲਾਂ ਕਿਰਾਏ ਦੇ ਕੇ ਆਓ, ਫਿਰ ਅਸੀਂ ਉਤਰਾਂਗੇ, ਸਾਨੂੰ ਨਹੀਂ ਉਤਰਨ ਨਹੀਂ ਦੇਣਾ। ਉਹ ਕਹਿੰਦੇ ਮਹਾਰਾਜ ਅਸੀਂ ਕਿਰਾਇਆ ਜਮ੍ਹਾਂ ਕਰਾਏ, ਤੁਸੀਂ ਉਤਰੋ, ਅਸੀਂ ਕਿਰਾਇਆ ਜਮ੍ਹਾਂ ਕਰਾਇਆ।
waheguru.
ਤੇ ਤੁਸੀਂ ਕਹਿੰਦੇ ਫਿਰ ਅਸੀਂ ਜਦੋਂ ਉਤਰੇ
ਉੱਥੇ ਬਹੁਤ ਸੰਗਤ ਆਈ ਜੀ ਕਹਿੰਦੇ।
ਤੇ ਫਿਰ ਸਾਰੇ ਜਦੋਂ ਸੰਤਾਂ ਨੂੰ ਫਿਰ ਉਹਨਾਂ ਉੱਥੇ ਰੱਖਿਆ ਕੁਛ ਚਿਰ, ਤੇ ਫਿਰ ਜੇ ਤੁਰਨ ਲੱਗੇ ਸੰਤਾਂ ਨੂੰ, ਸੰਤ ਮਾਇਆ ਦੇ ਮੋਹ ਨਹੀਂ ਪੈਂਦੇ, ਨਾ ਹੱਥ ਲਾਉਂਦੇ। ਉਹਨਾਂ ਨੇ ਪੈਸਾ ਇਕੱਠਾ ਕੀਤਾ। ਸੰਤ ਕਹਿੰਦੇ ਅਸੀਂ ਪੈਸਾ ਲੈਣ ਨਹੀਂ ਆਏ, ਅਸੀਂ ਸਿੱਖੀ ਪ੍ਰਚਾਰ ਵਾਸਤੇ ਆਏ ਸੀ, ਇਸ ਕਰਕੇ ਸਾਨੂੰ ਤਾਂ ਟਿਕਟ ਲੈ ਦਿਓ ਬਸ, ਜਿੰਨੇ ਦਾ ਹੁੰਦਾ। ਉਹਨਾਂ ਟਿਕਟ ਕਲਕੱਤੇ ਤੱਕ ਦਾ ਲੈ ਦਿੱਤਾ। ਹਾਂ ਕਰ ਉੱਥੇ ਅਸੀਂ ਜਾ ਕੇ ਬਹਿ ਗਏ ਤੇ ਨਾਲ ਉਹਨਾਂ ਸਾਨੂੰ ਥੋੜ੍ਹੇ ਕਹਿੰਦੇ ਕਿ ਕਲਕੱਤੇ ਉਤਰ ਕੇ ਅੰਮ੍ਰਿਤਸਰ ਵੀ ਜਾਣਾ, ਤੁਸੀਂ ਅੰਮ੍ਰਿਤਸਰ ਤੋਂ ਨੌਕਰੀ ਛੱਡ ਕੇ ਆਏ ਹੋ। ਤੇ ਇਸ ਕਰਕੇ ਕਹਿੰਦੇ ਅਸੀਂ ਜਦੋਂ ਕਲਕੱਤੇ ਆਏ, ਆਪਣਾ ਉੱਥੋਂ ਬਾਹਰ ਨਿਕਲੇ, ਬਹਿ ਕੇ ਟ੍ਰੇਨ ਦੇ ਵਿੱਚ। ਜਦੋਂ ਅੰਬਾਲੇ ਪਹੁੰਚੇ, ਸਾਨੂੰ ਅੰਦਰ ਹੀ ਖਿਆਲ ਆਇਆ ਕਿ ਅੰਗਰੇਜ਼ ਸਾਨੂੰ ਫੜਨ ਦੀ ਸਕੀਮ ਬਣਾ ਰਹੇ ਨੇ, ਫੜਨ ਦੀ ਸਕੀਮ ਬਣਾ ਰਹੇ ਨੇ, ਸਾਨੂੰ ਪਹੁੰਚਣ ਨਹੀਂ ਦੇਣਾ ਅੰਮ੍ਰਿਤਸਰ। ਰਾਤ ਅੰਬਾਲੇ ਸੰਤਾਂ ਨੂੰ ਇਹ ਅੰਦਰ ਹੀ sant ਕਹਿੰਦੇ ਅੱਧੀ ਰਾਤ ਸੀ, ਅਸੀਂ ਮਨ ਬਣਾ ਲਿਆ ਅਸੀਂ ਅੰਮ੍ਰਿਤਸਰ ਜਾਣਾ ਹੀ ਨਹੀਂ। ਕਹਿੰਦੇ ਅਸੀਂ ਉੱਥੇ ਅੰਬਾਲੇ ਹੀ ਉਤਰ ਗਏ। ਜੀ ਸਾਡੇ ਕੋਲ ਅੰਮ੍ਰਿਤਸਰ ਦਾ ਜਿਹੜੇ ਨਾਲ ਸੀਟ ਦੇ ਬੰਦੇ ਸਾਡੇ ਬੈਠੇ ਨੇ ਉਹ ਵੀ ਨਾਲ ਨੇ, ਤੇ ਉਹ ਵੀ ਸੁੱਤੇ ਪਏ ਨੇ ਕਿ ਜੇ ਅੱਧੀ ਰਾਤ ਆ, ਅੰਮ੍ਰਿਤਸਰ ਸਵੇਰੇ ਗੱਡੀ ਪਹੁੰਚਣੀ ਆ, ਉੱਥੇ ਫੜਾਂਗੇ। ਤੇ sant ਕਹਿੰਦੇ ਉਹ ਸੁੱਤੇ ਪਏ ਨੇ, ਅਸੀਂ ਉੱਥੇ ਉਤਰ ਗਏ। ਉੱਥੇ ਉਤਰ ਕੇ ਸਿੱਧੇ ਧੂਰੀ ਨੂੰ, ਧੂਰੀ ਤੇ ਮਸਤੂਆਣਾ ਜੀ ਚਲੇ ਗਏ ਗੁਰਦੁਆਰੇ ਮਸਤੂ। ਉਹ ਉੱਥੇ ਅੰਮ੍ਰਿਤਸਰ ਦੇਖ ਕੇ ਹੈਰਾਨ ਹੋਏ, ਉਹ ਤੇਜਾ ਸਿੰਘ ਕਿੱਧਰ ਗਿਆ? ਅਸੀਂ ਨਾਲ ਆ ਰਹੇ ਹਾਂ, ਗੱਡੀ ਚਲੀ ਆ ਰਹੀ ਹੈ, ਉਹ ਕਿੱਥੇ ਛਾਲ ਮਾਰ ਗਿਆ? ਉਸ ਉਹਨੇ ਨੀ ਪਤਾ ਅੱਧੀ ਰਾਤ ਅੰਬਾਲੇ ਉਤਰ ਗਿਆ ਪਿੱਛੇ। ਉਹ ਤੇ ਉਤਰ, ਉਹ ਤਾਂ ਪਤਾ ਨਹੀਂ ਕਿੱਥੇ।
waheguru.
ਫਿਰ ਸਾਰੇ ਸੀ ਪਤਾ ਲੱਗਿਆ ਕਿ ਉਹ ਮਸਤੂਆਣੇ ਗੁਰਦੁਆਰੇ ਉਤਰ ਗਿਆ। ਫਿਰ ਉੱਥੇ ਸੀ I D ਪਹੁੰਚੀ ਤੇ ਸੰਤਾਂ ਨੇ ਉੱਥੇ ਫਿਰ ਰਿਵਾਜ ਇਹ ਸੀ ਅਸੂਲ ਕਿ ਗੁਰਦੁਆਰੇ 'ਚ ਹੱਦ ਦੇ ਅੰਦਰ ਕਿਸੇ ਨੂੰ ਗ੍ਰਿਫਤਾਰ ਨਹੀਂ ਸੀ ਕਰਦੇ। ਗੱਲ ਇਹ ਹੈ, sant ਕਦੇ ਪਖੰਡ ਨਹੀਂ ਸੀ ਕਰਦੇ, ਨਾ ਵੀ ਗੱਲਾਂ ਬਾਤਾਂ ਕਰਦੇ। ਉਹਨਾਂ ਦਾ ਜਿਹੜਾ ਪ੍ਰੈਕਟੀਕਲ ਜੀਵਨ ਆਪਣਾ ਸੀ, ਆਪਣੇ ਸਰੀਰ 'ਚ ਕਮਾਇਆ ਹੁੰਦਾ ਸੀ, ਉਹ ਦੂਜੇ ਨੂੰ ਉਪਦੇਸ਼ ਦਿੰਦੇ ਸੀ। ਉਹ ਉਹੀ ਜ਼ਬਾਨ ਜਮ੍ਹਾਂ ਖਤਮ ਨਹੀਂ ਕਰਦੇ ਕਿ ਜੀ ਆ ਆ ਮੈਂ ਸਭ ਕੁਝ ਦਾਨ ਦੇ ਦਿੱਤਾ, ਐ ਨਹੀਂ ਜੇ ਕਹਿ ਤਾ ਤਾਂ ਦੇ ਦਿੱਤਾ।
ਹਾਂਜੀ ਹਾਂਜੀ।
ਇਹ ਦੋ ਮਿੰਟ ਤੁਹਾਨੂੰ ਸੁਣਾ ਦਿੰਦਾ। ਉਹ ਅਖੀਰਲੇ ਟਾਈਮ ਤੇ ਜਦੋਂ ਸੰਤਾਂ ਨੇ ਦੁਨੀਆ ਤੋਂ ਜਾਣਾ ਸੀ ਤੇ ਉਹ ਅਹਿਮਦਗੜ੍ਹ ਮੰਡੀ ਦੇ ਕੋਲ ਇੱਕ ਪਿੰਡ ਆ, ਉੱਥੇ ਬੈਠੇ ਨੇ, ਪੰਜ ਸੱਤ ਹੋਰ ਵੀ ਸਿੱਖ ਬੈਠੇ ਨੇ। ਸੰਤਾਂ ਨੇ ਪੁੱਛਿਆ ਕਿ ਸਿੱਖੀ ਦੀ ਸਭ ਤੋਂ ਵੱਡੀ ਚੀਜ਼ ਕੀ ਹੈ? ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਤੇ sant Teja Singh ਜੀ ਬੈਠੇ ਹੋਏ ਸੰਗਤ 'ਚ, ਉਹ ਕਹਿੰਦੇ ਜੀ ਭਾਣਾ, ਭਾਣਾ, ਭਾਣਾ।
ਭਾਣਾ ਮੰਨਣਾ, ਭਾਣਾ।
sant ਅਤਰ ਸਿੰਘ ਮਰ ਗਏ। ਆਹ ਗੱਲ ਭਾਣਾ ਮੰਨਣਾ ਇਹ ਹੈ ਸਿੱਖੀ ਦੇ ਵਿੱਚ ਸਭ ਤੋਂ ਵੱਡੀ।
ਜੀ।
ਆਹ ਧਨ ਦੇ ਦੇਣਾ, ਹੋਰ ਮਹਿਲ ਮਾੜੇ, ਇਹ ਕੋਈ ਗੱਲ ਨਹੀਂ। ਇਹ ਤਾਂ ਤੁਸੀਂ ਆਪਣਾ ਤਨ ਮਨ ਧਨ ਜਿਵੇਂ ਕਹਿੰਦੇ ਨਾ, ਆਪਣਾ ਤੁਸੀਂ ਦੇ ਦੇਣਾ, ਉਹ ਐਸੀ ਗੱਲ। ਬਸ ਸੰਤਾਂ ਨੇ ਫਿਰ ਦਾਨ ਉੱਤੇ ਉੱਥੇ ਕੀਤਾ। ਕਿਸੇ ਨੇ ਕੁਛ ਕਿਹਾ ਕਿ ਸੰਤ ਸਰ ਕਹਿੰਦੇ ਜੀ ਅਸੀਂ ਆਪਣਾ ਤਨ ਹੀ ਕਰ
ਉਹ ਉਹ ਜ਼ਿਕਰ ਤੁਸੀਂ ਵੀ ਕੀਤਾ ਹੈ।
ਹਾਂਜੀ, ਸਾਰਾ ਕੀਤਾ ਜੀ ਆਪਦੇ ਵੱਲੋਂ ਤਾਂ ਕੁਛ। ਬਾਕੀ ਇਹ ਜਿਹੜੀਆਂ ਮਹਾਂਪੁਰਖਾਂ ਦੀਆਂ ਇਹ ਇਹ ਜਿਹੜਾ ਇਹਨਾਂ ਦੇ ਮੁਖਾਰਬੰਦ ਚੋਂ ਜਿਹੜਾ ਉਹਨਾਂ ਦਾ ਤਜਰਬਾ ਹੈ, ਉਹਦਾ ਇੱਕ ਵੱਖਰਾ ਰਸ ਹੈ। ਇਹ ਬਾਬਾ ਗਿਆਨ ਸਿੰਘ ਜੀ ਤੋਂ ਅਸੀਂ sant Teja Singh ji ਬਾਰੇ ਵਿਚਾਰਾਂ ਸੁਣ ਰਹੇ ਸੀ। ਅਸੀਂ ਧੰਨਵਾਦੀ ਹਾਂ ਜੋ ਇਹਨਾਂ ਨੇ ਸਾਨੂੰ sant Teja Singh ji ਮਸਤੂਆਣੇ ਵਾਲਿਆਂ ਦੇ ਜੀਵਨ ਦੇ ਵਿੱਚੋਂ ਕੁਛ ਇੱਕ ਪ੍ਰਸੰਗਾਂ ਨੂੰ ਸ਼ੇਅਰ ਕੀਤਾ ਹੈ ਸਾਡੇ ਨਾਲ। ਅਸੀਂ ਧੰਨਵਾਦ ਕਰਦੇ ਹੋਏ ਇਹਨਾਂ ਦੇ ਲਈ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ, ਤੇ ਅਸੀਂ ਫਤਿਹ ਦੀ ਸਾਂਝ ਪਾਉਂਦੇ ਹੋਏ ਭੁੱਲਾਂ ਚੁੱਕਾਂ ਦੀ ਮਾਫੀ ਮੰਗਦੇ ਹਾਂ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।